ਲਓ ਜੀ, ਯਾਰ ਬੇਲੀ ਮਿਲਿਆ ਇੱਕ ਰਾਮ ਕੋਟਕਪੂਰੇ ਤੋਂ ਮਿੱਤਰ ਆਪਣਾ, ਇੱਥੇ ਖੜਾ ਸੀ, ਪੂਰੇ ਫੋਨ ਕਰਕੇ ਮਿਲਿਆ। ਕਹਿੰਦਾ ਆਪਾਂ ਮਿਲਦੇ ਆਂ ਥੱਲੇ ਪੰਪ ਕੋਲੇ, ਲਾਹ ਗੱਡੀ, ਉੱਥੇ ਖੜ ਕੇ ਚਾਹ ਪਾਣੀ ਪੀਂਦੇ ਆ, ਉਸ ਤੋਂ ਬਾਅਦ ਗੱਲਬਾਤਾਂ ਮਾਰਾਂਗੇ ਇਹਦੇ ਨਾਲ ਦਸ ਪੰਦਰਾਂ ਮਿੰਟ, ਫਿਰ ਤੁਰਦੇ ਆਂ। ਬੜਾ ਟਾਈਮ ਨਹੀਂ ਖਰਾਬ ਕਰਦੇ, ਕਿਉਂਕਿ ਸਵੇਰ ਦਾ ਟਾਈਮ ਸਾਡਾ ਪਾਰਟੀ ਨੂੰ ਦਿੱਤਾ ਹੋਇਆ ਪਹੁੰਚਣ ਦਾ। ਆ ਮਿੱਤਰ ਕੋਈ ਹੈ ਯਾਰ ਤਪੇ ਤੋਂ, ਇਹ ਵੀ ਉਹ ਮਿੱਤਰ ਦਾ, ਉਹ ਆਪਣੇ ਆੜੀ ਦਾ ਆੜੀ ਆ, ਇਹਨੂੰ ਵੀ ਮਿਲਾਂਗੇ, ਇਹਦੇ ਨਾਲ ਵੀ ਕਰਦੇ ਆਂ ਗੱਲਬਾਤ। ਦੇਖੋ ਵੀ ਠੱਗਾਂ ਦਾ ਪੰਪ ਜੀਓ।
ਤੁਮ ਮਰੋ।
ਹਾਂ, ਜੀਓ ਕਾ ਮਰੋ। ਓਏ ਆਹ ਵੀ ਬਣ ਗਿਆ ਓਏ ਢਾਬਾ ਤੇ ਓਏ ਸਨੀ ਪਾਰਕਿੰਗ ਓਏ ਚੱਲ ਪਈ ਆ ਨਾ ਪਾਰਕਿੰਗ ਇਹ।
ਵਾਹ ਜੀ ਵਾਹ। ਹਾਂ,
ਆਹ ਪਾਰਕਿੰਗ ਨਵੀਂ ਪਈ, ਇਹ ਚੱਲ ਪਈ, ਸਾਨੂੰ ਇਹਦੀ ਬੰਦ ਨੇ ਕਿਤੇ। ਓਏ ਇਹ ਤਾਂ ਬਹੁਤ ਸੋਹਣੀਆਂ ਕੁਰਸੀਆਂ ਕਰਸੀਆਂ ਲਾ ਕੇ ਮੈਂ ਚੋਂ ਵਧੀਆ ਬਣਾਈ ਬੈਠੇ ਨੇ। ਇਹਦੇ ਮਗਰ ਹੀ ਲਾ ਲੈਂਦਾ ਸਨੀ ਗੱਡੀ।
ਮੈਂ ਤਾਂ ਘੁਮਾ ਕੇ ਲਾਉਂਗਾ।
ਦੀਪਮਾਲਾ, ਹੈਪੀ ਦੀਵਾਲੀ, ਹੈਪੀ ਦੀਵਾਲੀ। ਲਓ ਵੀ ਪਾਇਲਟ ਸਾਹਿਬ, ਪਹੁੰਚ ਗਏ ਆਪਾਂ ਨੇ ਢਾਬੇ ਦੇ ਅੰਦਰ। ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਮਹਾਨ ਹਸਤੀਆਂ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਫੋਟੋਆਂ ਲਾਈਆਂ ਨੇ। ਧੰਨਵਾਦ ਆ ਵੀਰੇ ਦਾ, ਪਰ ਇੱਕ ਮਹਾਨ ਹਸਤੀ ਦੀ ਫੋਟੋ ਰਹਿ ਗਈ ਮਿੱਤਰੋ। ਉਹ ਮਹਾਨ ਹਸਤੀ ਤੁਸੀਂ ਦੱਸੋਗੇ, ਉਹ ਸਸਪੈਂਸ ਆ ਵੀਰੇ ਆਪਣੀ ਸਟੋਰੀ ਦੇ ਵਿੱਚ। ਲਓ ਜੀ, ਬਾਈ ਹੋਰਾਂ ਨੂੰ ਮਿਲ ਕੇ ਤੁਰ ਪਿਆ ਅਸੀਂ। ਉੱਥੋਂ ਲਿਆਏ ਅਸੀਂ ਇੱਕ ਆ ਗੱਡੀ ਆ, ਇਹ ਮੁੜ ਗਈ ਵਾਪਸ, ਇਹਨੇ ਗੁਜਰਾਤ ਜਾਣਾ, ਉਹ ਸਾਡੇ ਨਾਲ ਜਾਊਗੀ। ਜੋੜਾ ਹੋ ਗਿਆ ਗੱਡੀਆਂ ਦਾ। ਉਹਨੇ ਪੱਲੂ ਤੋਂ ਉੱਤਰ ਜਾਣਾ ਹਿਸਾਰ ਵਾਲੇ ਪਾਸੇ ਨੂੰ, ਉਹਦੇ ਕੋਲ ਹਿਸਾਰ ਦਾ ਮਾਲ ਆ। ਹਾਂ ਵੀ ਪਾਇਲਟੋ, ਠੀਕ ਹੋ? ਆਹ ਦੇਖ ਲਓ, ਲੋਕਾਂ ਨੇ ਭਾਰਤ ਮਾਤਾ ਦੀ ਵੀ ਪੱਟੀ ਮੇਸ ਕਰਤੀ, ਗੋਡੇ ਗੋਡੇ ਟੋਏ ਪਾਏ ਪਿਆ। ਦੇਖ ਲਓ, ਹਜੇ ਹੁਣ ਰੋਡ ਬਣਿਆ, ਹਜੇ ਪੂਰਾ ਚੱਲਿਆ ਵੀ ਨਹੀਂ।
ਅਰੇ ਹੁਣ ਰੋਡ ਬਣਿਆ।
ਆਹ ਦੇਖ ਲਓ, ਓਏ ਹਾਏ ਓਏ, ਚੂਰਾ ਹੋ ਜੂ ਆਪਣੀਆਂ ਸੀਟਾਂ ਹੀ ਦਾ। ਠੰਡ ਬਹੁਤ ਆ ਉਸਤਾਦ। ਅਸੀਂ ਲੂਣ ਕਰਨ ਸਰ ਕੋਲੇ ਆ। ਆਹ ਦੇਖ ਲਾ, ਹੋਟਲ ਦਾ ਨੈਣਾ ਦੇਵੀ ਜਿੰਨਾ ਉੱਚਾ ਚੱਕ ਰੱਖਿਆ ਇਹਨਾਂ ਨੇ। ਉਹ ਦੇ ਸਣੀ ਕਹਿੰਦਾ ਰਾਜਸਥਾਨ ਵਾਲੀ ਨੈਣਾ ਦੇਵੀ ਵਾਲੀ ਮਾਤਾ, ਉੱਥੇ ਸ਼ੇਰਾਂ ਵਾਲੀ ਮਾਤਾ, ਉਰੇ ਉੱਠਾਂ ਵਾਲੀ ਹੋਊ। ਹੂੰ ਚਾਹ ਪੀਣ ਲੱਗਾ ਮਿੱਤਰੋ, ਵਾਲੀ ਜ਼ਿਆਦੇ ਠੰਡ ਆ ਭੈਣ ਚੋ। ਹਾਂ ਵੀ ਪਾਇਲਟ ਹੋ, ਠੀਕ ਹੋ? ਸਨੀ ਤੋਂ ਗੱਡੀ ਫੜੀ ਆ ਹੁਣ, ਕਹਿੰਦਾ ਮੈਨੂੰ ਨੀਂਦ ਆਉਂਦੀ ਸੀ ਬਹੁਤ, ਉਹਨੇ ਸਾਰੀ ਰਾਤ ਲਾਈ, ਅੱਧਾ ਦਿਨ, ਹੁਣ ਅੱਧੀ ਰਾਤ, ਬਹੁਤ ਵਧੀਆ ਕੰਮ ਕਰਿਆ। ਥੱਕ ਗਿਆ ਸੀ, ਮੈਂ ਚੱਲ ਤੂੰ ਰੈਸਟ ਕਰ ਲੈ, ਹੁਣ ਮੈਂ ਚਲਾਉਣਾ। ਚਾਹ ਚੂ ਪੀ ਲਈ, ਕਾਰਡ ਲਾ ਲਿਆ ਸੀ, ਬਹਿ ਗਿਆ ਮੈਂ ਸੀਟ ਤੇ। ਧੁੰਦ ਬਹੁਤ ਆ ਗਈ, ਧੁੰਦ ਕਹਿੰਦੀ ਤੁਹਾਡਾ ਦੇਣਾ ਕੀ ਆ, ਤੁਹਾਨੂੰ ਦਿਖਾ ਦਾਂਗੇ। ਧੁੰਦ ਹੁਣ ਥੋੜੀ ਜਿਹੀ ਚੱਕੀ ਗਈ, ਪਹਿਲਾਂ ਧੁੰਦ ਬਹੁਤ ਜ਼ਿਆਦਾ ਸੀ, ਅੱਗੇ ਦੂਰ ਤੱਕ ਤਾਂ ਦਿਖ ਰਹੀ ਆ। ਖੈਰ ਫੋਨ ਦੇ ਵਿੱਚ ਘੱਟਦੀ ਨਹੀਂ ਹੁੰਦੀ ਆ। ਇੱਕ ਤੁਹਾਨੂੰ ਸਕੈਮ ਦੱਸ ਰਿਹਾ ਸੀ ਵੀ ਰੋਡ ਦੇ ਉੱਪਰ ਸਕੈਮ ਹੁੰਦਾ ਨਵਾਂ, ਉਹ ਦੱਸਣਾ ਸੀ। ਬਾਕੀ ਬਾਕੀ ਉਹ ਮੈਨੂੰ ਮਿਲੀ ਨਹੀਂ ਨਾ। ਉਹ ਆਪਣੇ ਨਾ ਰੋਡ ਦੇ ਉੱਪਰ ਮੈਨੂੰ ਤਾਂ ਬਹੁਤ ਵਾਰ ਮਿਲ ਗਿਆ, ਖੈਰ ਤੁਰੇ ਜਾਂਦੇ ਨੂੰ। ਇੱਕ ਟਾਇਰ ਦੀ ਪੂਰੀ ਦੀ ਪੂਰੀ ਰਬੜ ਜਿਹੜਾ ਆਪਾਂ ਰਬੜ ਸੋਲ ਕਰਾਉਣੇ, ਰਬੜ ਉਹ ਪੂਰੀ ਰਬੜ ਪਈ ਹੁੰਦੀ ਆ ਰੋਡ ਦੇ ਵਿਚਾਲੇ, ਗੱਬੇ ਸਿੱਟੀ ਹੁੰਦੀ ਆ। ਆਪਣੇ ਭਰਾਵਾਂ ਨੂੰ ਐ ਹੁੰਦਾ ਕਿਸੇ ਟਰੱਕ ਦੇ ਟਾਇਰ ਤੋਂ ਲਹਿ ਕੇ ਗਿਰ ਗਈ, ਪਰ ਉਹ ਲਹਿ ਕੇ ਨਹੀਂ ਗਿਰੀ ਹੁੰਦੀ ਵੀਰੇ, ਉਹ ਸਿੱਟੀ ਹੁੰਦੀ ਆ ਜਾਣ ਕੇ, ਉਹਦੇ ਵਿੱਚ ਕਿੱਲ ਗੱਡੇ ਹੁੰਦੇ ਨੇ। ਉਦੋਂ ਦੇਖ ਕੇ ਗੱਡੀ ਲੰਘਾਇਆ ਕਰੋ, ਉਹਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕਰਨੀ। ਉਹਦੇ ਕੋਲੇ ਬੰਦੇ ਖੜੇ ਹੁੰਦੇ ਨੇ। ਕਈ ਗੱਡੀਆਂ ਲੁੱਟੀਆਂ ਗਈਆਂ, ਕਈ ਗੱਡੀਆਂ ਦੇ ਟਾਇਰ ਪਾੜੇ ਗਏ ਨੇ, ਨੁਕਸਾਨ ਹੋ ਗਿਆ। ਮੈਨੂੰ ਢਾਬੇ ਤੇ ਮਿਲੇ ਸੀ ਬੰਦੇ, ਉਹਨਾਂ ਨੇ ਮੈਨੂੰ ਦੱਸਿਆ, ਫੇਰ ਮੈਂ ਅੱਗੇ ਗੱਲ ਸ਼ੇਅਰ ਕਰੀ। ਮੈਂ ਕਿਹਾ ਯਾਰ ਸਾਰਿਆਂ ਨੂੰ ਦੱਸਦੇ ਆ। ਇੱਕ ਸਕੂਟਰੀ ਆਉਂਦੀ ਆ, ਸਕੂਟਰੀ ਦੇ ਉੱਪਰ ਕੁੜੀ ਤੇ ਮੁੰਡਾ ਹੁੰਦੇ ਨੇ, ਉਹ ਗੱਡੀ ਰੋਕਦੇ ਨੇ ਵੀ ਵੀਰੇ ਰੋਕੀ ਥੋੜੀ ਦੇਰ ਭਈਆ ਰੋਕਣਾ, ਐਸੇ ਕਰਕੇ ਰੋਕਦੇ ਨੇ। ਪਰ ਆਪਾਂ ਗੱਡੀ ਨਹੀਂ ਰੋਕਣੀ ਭਰਾਵੋ, ਆਪਣਾ ਧਿਆਨ ਰੱਖ ਕੇ ਚਲਾਓ ਇਹ ਚੀਜ਼ਾਂ। ਇਹ ਰੋਡ ਭਾਰਤਮਾਲਾ ਵੀ ਸਾਲਾ ਜਮਾ ਫੁੱਦੂ ਹੋ ਗਿਆ ਹੁਣ, ਇਹਦੇ ਉੱਤੇ ਵੀ ਸਾਰੇ ਚੋਰ ਇਹਦੇ ਉੱਤੇ ਚੜਿਆ ਏ। ਸੁੰਨਾ ਰੋਡ ਆ, ਕੋਈ ਦੁਕਾਨ ਨਹੀਂ, ਕੋਈ ਢਾਬਾ ਨਹੀਂ, ਕੋਈ ਪੁਲਿਸ ਚੌਂਕੀ ਨਹੀਂ, ਕੋਈ ਪੁਲਿਸ ਦਾ ਨਾਕਾ ਨਹੀਂ ਕਿਤੇ। ਇਹ ਤੇ ਜ਼ਿਆਦੇ ਵਾਰਦਾਤਾਂ ਹੁੰਦੀਆਂ ਨੇ ਵੀਰੇ, ਜਿੰਨਾ ਧਿਆਨ ਰੱਖਿਆ ਜਾਂਦਾ ਆਪਦਾ ਧਿਆਨ ਰੱਖ ਕੇ ਚਲਾਓ ਗੱਡੀ। ਠੀਕ ਆ, ਹੁਣ ਤੁਹਾਨੂੰ ਮਿਲਦੇ ਆ ਪੰਜਾਬ ਬਾਰਡਰ ਤੇ ਮਿਲਾਂਗੇ ਜਾ ਕੇ। ਧੰਨਵਾਦ ਬਾਈ, ਰੱਬ ਰਾਖਾ।
ਲਓ ਵੀ ਪਾਇਲਟ, ਟਾਇਰ ਪੈਂਚਰ ਹੋ ਗਿਆ, ਇੱਕ ਟਾਇਰ ਤੇ ਵਜਨ ਖੜਾ। ਉਹਦੇ ਸਲ ਨੂੰ ਬਥੇਰੀਆਂ ਬਾਜਾਂ ਮਾਰੀਆਂ, ਉੱਠਿਆ ਨਹੀਂ, ਉਹਨੇ ਜਮਾ ਨਹੀਂ ਸੁਣੀ ਮੇਰੀ। ਘੜੀਸ ਵੀ ਲਿਆ ਮੈਂ ਲੱਤਾਂ ਤੋਂ ਫੜ ਕੇ, ਉਹ ਰੇੜੀ ਜਿਹਦੇ ਪਿਆ ਸੀ ਉਹਦੇ, ਉਹ ਕੀ ਹੁੰਦਾ ਘੜੂਕੇ ਜੇ ਤੇ। ਕਹਿੰਦਾ ਬਾਈ ਮੈਂ ਤਾਂ ਦਿਨ ਚੜੇ ਪੈਂਚਰ ਲਾਉਂ। ਡੱਬਵਾਲੀ ਬਾਰਡਰ ਤੋਂ ਪਹਿਲਾਂ ਖੜਿਆ, ਕਹਿੰਦੇ ਆਰਟੀਓ ਖੜਾ ਮੂਰੇ, ਪੁੱਛ ਫਸਾ ਕੇ ਜਾਇਓ। ਲੋਕੇਸ਼ਨ ਮੰਗੀ ਹੋਈ ਆ ਕਿਸੇ ਤੋਂ, ਕੋਈ ਦਊਗਾ ਕੱਢ ਕੇ ਲੋਕੇਸ਼ਨ, ਫਿਰ ਦੇਖਦੇ ਆਂ ਕੀ ਬਣਦਾ। ਇੱਕ ਗੱਡੀ ਹੋਰ ਆ ਭਾਰਤ ਬੈਂਚ, ਇੱਕ ਆਪਣੇ ਵਾਲੀ ਆ ਭਾਰਤ ਬੈਂਚ, ਬਸ ਦੋਨੇ ਇਕੱਠੀਆਂ ਲੰਘਾਉਣੀਆਂ ਨੇ। ਗੱਲ ਚੱਲ ਰਹੀ ਆ ਗਾਹਾਂ, ਜਦੋਂ ਅਗਲੇ ਨੇ ਓਕੇ ਕਰਤਾ ਉਦੋਂ ਨਾਲ ਦੀ ਨਾਲ ਖਿੱਚ ਦਾਂਗੇ। ਓਕੇ ਜੀ, ਰੱਬ ਰੱਖਾ, ਫਿਰ ਮਿਲਦੇ ਆ ਗਾਹਾਂ।
ਪਿਆ ਯਾਰ
ਧੁੰਦ ਓਏ ਬਾਬਾ, ਧੁੰਦ ਧੁੰਦ ਧੁੰਦ। ਅਸੀਂ ਪਹੁੰਚ ਗਏ ਪੰਜਾਬ ਬਾਰਡਰ ਤੇ। ਡੂਮ ਵਾਲੀ ਗੱਡੀ ਕਹਿੰਦੇ ਅਸੀਂ ਚੈੱਕ ਕਰਾਂਗੇ। ਮੈਂ ਕਿਹਾ ਵੀ ਸੌ ਗ੍ਰਾਮ ਸਮਾਨ ਆ, ਸੌ ਰੁਪਈਆ ਦੇਤਾ ਉਹਨਾਂ ਨੂੰ ਅਸੀਂ, ਉਸ ਤੋਂ ਬਾਅਦ ਨਿਕਲ ਆਏ ਗਾਹਾਂ। ਮਿੱਤਰੋ ਟਾਇਰ ਪੈਂਚਰ ਹੋ ਗਿਆ, ਟਾਇਰ ਵਾਲਾ ਬੰਦਾ ਸਾਨੂੰ ਲੱਭਦਾ ਨਹੀਂ। ਇਹ ਰਾਜੂ ਦੀ ਦੁਕਾਨ ਆ ਸਮਾਨ ਛੱਪੇ ਵਾਲੇ ਦੀ, ਇਹਨੂੰ ਪੁੱਛ ਕੇ। ਇਹ ਉਸਤਾਦ ਗੱਡੀ ਤੋਰੂ ਬਾਈ, ਗੱਡੀ ਤੋਰੇਗਾ?
ਆਹ ਨੂੰ ਤਾਂ ਚਲਾਉਣੀ ਕਰਾਂਗਾ।
ਲੈ ਮਿੱਤਰਾ ਇੱਥੇ ਲਾ ਕੇ ਗੱਡੀ ਨੂੰ ਚਾਹ ਪਿਆ ਦੀ ਚੋਬਰਾਂ ਨੂੰ, ਉਸ ਤੋਂ ਬਾਅਦ ਮੈਂ ਬੈਠੂੰਗਾ ਗਾੜੀ ਆਪਦੀ, ਹੁਣ ਚਲਾ ਲਿਓ। ਮੈਂ ਤਾਂ ਇੱਥੋਂ ਬਾਰਡਰ ਤੋਂ ਉਰਲੇ ਪਾਸੇ ਮਸਾਂ ਲੈ ਕੇ ਆਇਆ ਇਹਨੂੰ।
ਕਿਉਂ ਨੀਂਦ ਆਉਣ ਲੱਗੀ?
ਹੋਰ
ਤੂੰ ਮੈਨੂੰ ਤੈਨੂੰ ਕੀ ਕਿਹਾ ਸੀ ਮੈਂ?
ਉਹ ਤਾਂ ਥੋੜਾ ਜਿਹਾ ਤਾਂ ਸਫ਼ਰ ਸੀ, ਦੋ ਤਿੰਨ ਕਿਲੋਮੀਟਰ ਦਾ।
ਪੰਜ ਤਾਂ ਨੀਂਦ ਆ ਗਈ ਇਹਨੂੰ। ਹਾਂ, ਇਹਨੂੰ ਤੈਨੂੰ ਤੇਰਾ ਮਨ ਸਤਾਨ ਆ, ਮਨ ਸਤਾਨ ਆ ਤੇਰਾ।
ਉੱਥੇ ਬੈਠੇ ਫੁੱਦੂ ਕੰਮ ਹੋ ਗਿਆ।
ਹਨਾ ਹੁਣ ਲਵੇ।